Punjabi Culture ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਚਲੋ ਦਿੰਨਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ। ਇਹ ਚੀਜ਼ ਹੈ ਜੀ ਰੂੰ ਪਿੰਜਣਾ ਵੇਲਣਾ। ਪੁਰਾਣੇ ਵੇਲਿਆਂ ਵਿੱਚ ਇਸ ਰੂੰ ਪਿੰਜਣ ਵਾਲੇ ਵੇਲਣੇ ਦੀ ਵਰਤੋਂ ਕੀਤੀ ਜਾਂਦੀ ਸੀ। ਜਦੋਂ ਸਾਰਾ ਪੰਜਾਬ ਖੱਦਰ ਪਹਿਨਦਾ ਸੀ, ਖੱਦਰ ਦਾ ਆਧਾਰ ਕਪਾਹ ਹੁੰਦੀ ਸੀ। ਕਪਾਹ ਤੋਂ ਸੂਤ ਬਣਨ ਤੱਕ ਲੰਮੀ ਪ੍ਰਕਿਰਿਆ ਹੁੰਦੀ ਸੀ। ਖੇਤ ਵਿੱਚ ਕਪਾਹ ਖਿੜਦੀ ਤਾਂ ਐਵੇਂ ਲੱਗਦਾ ਜਿਵੇਂ ਅਸਮਾਨ ਵਿੱਚ ਤਾਰੇ ਚਮਕ ਰਹੇ ਹੋਣ। ਸੋ ਲੋਕ ਗੀਤਾਂ ਵਿੱਚ ਇਸ ਤਰ੍ਹਾਂ ਜ਼ਿਕਰ ਆਉਂਦਾ, ਉਦੋਂ ਵੇ ਤੂੰ ਕਿਉਂ ਨਾ ਬੌੜਿਆ, ਜਦੋਂ ਹੁੰਦੀ ਸਾਂ ਕਪਾਹ ਦੇ ਫੁੱਲ ਵਰਗੀ। ਟੀਂਡਿਆਂ ਨੇ ਮੂੰਹ ਖੋਲ੍ਹ ਲਏ, ਮੈਨੂੰ ਡੰਡੀਆਂ ਬਣਾ ਦੀ ਵੇ ਕਪਾਹੋਂ। ਕਪਾਹ ਔਰਤਾਂ ਚੁਗਦੀਆਂ ਸਨ। ਫਿਰ ਕਪਾਹ ਨੂੰ ਸੁਕਾ ਕੇ ਝੰਬਿਆ ਜਾਂਦਾ ਤੇ ਉਸ ਵਿੱਚੋਂ ਟੀਂਡੇ ਤੇ ਪੱਤੇ ਵੱਖ ਕਰਕੇ ਉਸ ਨੂੰ ਸਾਫ਼ ਕੀਤਾ ਜਾਂਦਾ। ਸੁੱਕੀ ਕਪਾਹ ਨੂੰ ਵੜੇਵੇਂ ਵੱਖ ਕਰਨ ਲਈ ਵੇਲਣੇ ਵਿੱਚ ਵੇਲਿਆ ਜਾਂਦਾ ਸੀ। ਇਹ ਉਹੀ ਵੇਲਣਾ ਜਿਹੜਾ ਤੁਹਾਡੇ ਸਾਹਮਣੇ ਪਿਆ। ਸੋ ਇੱਕ ਲੋਕ ਗੀਤ ਵਿੱਚ ਵੀ ਇਸ ਤਰ੍ਹਾਂ ਜ਼ਿਕਰ ਆਉਂਦਾ, ਇੱਕ ਤਾਂ ਮੈਨੂੰ ਉਖਲੀ ਖਾਧਾ, ਦੂਜੀ ਖਾ ਗਈ ਚੱਕੀ, ਕਰੀਹ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਹ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਸੋ ਇਹ ਕਰੀਹ ਦੀ ਲੱਕੜ ਦਾ ਬਣਾਇਆ ਜਾਂਦਾ ਸੀ, ਜਿਹੜਾ ਸਾਹਮਣੇ ਤੁਹਾਡੇ ਵੇਲਣਾ ਪਿਆ। ਵੜੇਵੇਂ ਤੇ ਰੂੰ ਵੱਖ-ਵੱਖ ਕੀਤੇ ਜਾਂਦੇ ਸਨ। ਰੂੰ ਨੂੰ ਸਿੱਧਿਆਂ ਹੀ ਚਰਖੇ ਉੱਤੇ ਨਹੀਂ ਸੀ ਕੱਤਿਆ ਜਾ ਸਕਦਾ, ਸਗੋਂ ਇਸ ਨੂੰ ਪਿੰਜਣਾ ਹੁੰਦਾ ਸੀ। ਰੂੰ ਨੂੰ ਪਿੰਜਣਾ ਪਹਿਲਾਂ ਪਹਿਲ ਘਰ ਦੀਆਂ ਔਰਤਾਂ ਦਾ ਕੰਮ ਹੁੰਦਾ ਸੀ। ਇਸ ਲਈ ਔਰਤਾਂ ਦੇ ਆਹਰ ਵਿੱਚ ਕੱਤਣ ਦੀ ਗੱਲ ਕੀਤੀ ਜਾਂਦੀ ਹੈ। ਕੱਚਾ ਦੁੱਧ ਮਲਾਈਆਂ ਖਾਧੀ, ਵੱਡੀ ਹੋ ਗਈ ਜੱਗੀ, ਛੱਡ ਕੇ ਗੁੱਡੀਆਂ ਛੱਡ ਪਟੋਲੇ, ਕੱਤਣ ਦੁੱਬਣ ਲੱਗੀ, ਵੇ ਹੁਣ ਫੁੱਲ ਖਿੜਨ ਤੇ ਆ, ਹੁਣ ਨਾ ਮਾਰੀਂ ਠੱਗੀ, ਵੇ ਹੁਣ ਫੁੱਲ ਖਿੜਨ ਤੇ ਆ।
ਜਾਣੀ ਕੱਤਣਾ ਅਤੇ ਰੂੰ ਨੂੰ ਤੁੰਬਣਾ ਘਰ ਦੇ ਖਾਸ ਰੁਝੇਵੇਂ ਹੁੰਦੇ ਸਨ। ਪਹਿਲਾਂ ਪਹਿਲ ਔਰਤਾਂ ਮਿਲ ਕੇ ਰੂੰ ਨੂੰ ਹੱਥਾਂ ਨਾਲ ਤੁੰਬਦੀਆਂ, ਭਾਵ ਤੋੜਦੀਆਂ ਸਨ। ਉਹ ਚੁਟਕੀਆਂ ਨਾਲ ਰੂੰ ਤੁੰਬੀ ਜਾਂਦੀਆਂ ਅਤੇ ਫਿਰ ਉਸ ਦੀਆਂ ਪੂਣੀਆਂ ਬਣਾ ਲੈਂਦੀਆਂ। ਮਗਰੋਂ ਰੂੰ ਪਿੰਜਣ ਵਾਲੀ ਦੇਸੀ ਮਸ਼ੀਨ ਜਾਂ ਸੰਦ ਹੋਂਦ ਵਿੱਚ ਆ ਗਿਆ, ਜਿਸ ਨੂੰ ਧੁਣਖੀ ਕਹਿੰਦੇ ਸਨ। ਮਾਲਵੇ ਵਿੱਚ ਇਸ ਨੂੰ ਤਾੜਾ ਵੀ ਕਹਿੰਦੇ ਸਨ, ਪਰ ਇਸ ਦਾ ਆਮ ਨਾਮ ਰੂੰ ਪਿੰਜਣੀ ਸੀ। ਧੁਣਖੀ ਧਨੁੱਸ ਤੋਂ ਬਣਿਆ ਸ਼ਬਦ ਹੈ। ਧਨੁੱਸ ਦਾ ਅਰਥ ਤੀਰ ਕਮਾਨ ਹੁੰਦਾ ਹੈ। ਇਹ ਉਹੀ ਧਨੁੱਸ ਹੈ ਜਿਹੜਾ ਸੀਤਾ ਦੇ ਸਵੰਬਰ ਵਿੱਚ ਰਾਵਣ ਤੋਂ ਹਿਲਾਇਆ ਨਹੀਂ ਸੀ ਗਿਆ। ਧਨੁੱਸ ਤੋਂ ਧਨੁੱਸੀ ਅਤੇ ਫੇਰ ਵਿਗੜ ਕੇ ਧੁਣਖੀ ਸ਼ਬਦ ਬਣਿਆ। ਇਹ ਤੀਰ ਕਮਾਨ ਵਰਗਾ ਸੰਦ ਹੁੰਦਾ ਸੀ। ਇਸ ਨੂੰ ਜੁਲਾਹੇ, ਤੇਲੀ ਜਾਂ ਭਰਾਈ ਚਲਾਉਣ ਲੱਗੇ। ਧੁਣਖੀ ਬਣਾਉਣ ਲਈ ਇੱਕ 4 ਕੁ ਇੰਚ ਮੋਟੀ ਅਤੇ 6 ਕੁ ਫੁੱਟ ਲੰਮੀ ਲਰ ਲਈ ਜਾਂਦੀ ਸੀ, ਜਿਸ ਨੂੰ ਚੰਗੀ ਤਰ੍ਹਾਂ ਗੋਲ ਕਰ ਲਿਆ ਜਾਂਦਾ। ਇਹ ਧੁਣਖੀ ਦਾ ਡੰਡਾ ਅਖਵਾਉਂਦਾ ਸੀ। ਇਹ ਡੰਡਾ ਇੱਕ ਪਾਸੇ ਮੋਟਾ ਅਤੇ ਦੂਜੇ ਪਾਸੇ ਪਤਲਾ ਹੁੰਦਾ ਸੀ। ਮੋਟੇ ਹਿੱਸੇ ਵਾਲੇ ਸਿਰੇ ਨੂੰ 1.5 ਕੁ ਫੁੱਟ ਦੀ ਫੱਟੀ ਨਾਲ ਠੋਕਿਆ ਹੁੰਦਾ ਸੀ। ਇਹ ਫੱਟੀ ਦੋ ਪਾਸਿਆਂ ਤੋਂ ਤਾਂ 90 ਡਿਗਰੀ ਵਿੱਚ ਹੁੰਦੀ ਸੀ, ਪਰ ਅਗਲੇ ਹਿੱਸੇ ਗੋਲ ਕੀਤੇ ਹੁੰਦੇ ਸਨ। ਇਸ ਡੰਡੇ ਦੇ ਪਤਲੇ ਵਾਲੇ ਪਾਸੇ 8-9 ਇੰਚ ਦੀ ਗੋਲ ਆਕਾਰ ਵਾਲੀ ਮਧਾਣੀ ਦੇ ਕੁੜ ਵਰਗੀ ਫੱਟੀ ਲੱਗੀ ਹੁੰਦੀ ਸੀ, ਜਿਸ ਨੂੰ ਮਾਘੀ ਕਹਿੰਦੇ ਸਨ। ਮਾਘੀ ਦੇ ਉੱਪਰ ਅੱਧਾ ਕੁ ਇੰਚ ਦੀ ਹੋਰ ਚਪਟੀ ਲੱਗੀ ਹੁੰਦੀ ਸੀ, ਜਿਸ ਦੇ ਉੱਪਰੋਂ ਦੀ ਤੰਦੀ ਲੰਘਾਉਣੀ ਹੁੰਦੀ ਸੀ। ਪੱਖੇ ਅਤੇ ਮਾਘੀ ਵਿੱਚ ਕਿੱਲ ਲਾਏ ਹੁੰਦੇ ਸਨ, ਜਿਨ੍ਹਾਂ ਨਾਲ ਤੰਦੀ ਬੰਨ੍ਹੀ ਹੁੰਦੀ ਸੀ। ਇਹ ਤੰਦੀ ਹੀ ਰੂੰ ਨੂੰ ਪਿੰਜਦੀ ਸੀ। ਤੰਦੀ ਮੱਝਾਂ ਝੋਟਿਆਂ ਦੇ ਚਮੜੇ ਦੀ ਬਣਦੀ ਸੀ। ਇਹ ਕਾਫੀ ਲੰਮੀ ਹੁੰਦੀ ਸੀ। ਮਾਘੀ ਨਾਲ ਇਹ ਬੰਨ੍ਹ ਕੇ ਫੱਟੀ ਵਾਲੇ ਪਾਸੇ ਲਿਜਾਈ ਜਾਂਦੀ ਸੀ। ਇੱਥੇ ਇਸ ਨੂੰ ਨਾਗ ਵਲ ਪਾ ਕੇ ਕੱਸ ਲਈ ਜਾਂਦੀ ਸੀ ਅਤੇ ਬਾਕੀ ਹਿੱਸਾ ਇੱਥੇ ਵਲ੍ਹੇਟੇ ਦਿੱਤਾ ਜਾਂਦਾ ਸੀ। ਤੰਦੀ ਘਸ ਕੇ ਟੁੱਟ ਜਾਂਦੀ ਤਾਂ ਵਾਧੂ ਤੰਦੀ ਨੂੰ ਫੇਰ ਤੋਂ ਕੱਸ ਲਿਆ ਜਾਂਦਾ ਸੀ। ਤੰਦੀ ਦੀ ਲਰਜ਼ਸ਼ ਹੀ ਰੂੰ ਨੂੰ ਪਿੰਜਦੀ ਸੀ। ਤੰਦੀ ਨੂੰ ਫੱਟੀ ਉੱਤੇ ਚਮੜੇ ਦਾ ਪੁੱਛੜ ਲਾ ਕੇ ਘਸਰਨੋਂ ਬਚਾਇਆ ਜਾਂਦਾ ਸੀ। ਇੰਜ ਤੰਦੀ ਤਿਆਰ ਹੋ ਜਾਂਦੀ ਸੀ। ਤੰਦੀ ਨੂੰ ਚਲਾਉਣ ਵਾਸਤੇ ਇੱਕ ਹੋਰ ਸੰਦ ਹੁੰਦਾ ਸੀ, ਜਿਹੜਾ ਵਰਜਿਸ਼ ਕਰਨ ਵਾਲੇ ਡਿੰਬਲਾਂ ਵਰਗਾ ਸੀ, ਪਰ ਤੰਦੀ ਸਾਫ਼ ਲੱਕੜ ਦੀ ਹੁੰਦੀ ਸੀ। ਇਹ ਡਿੰਬਲ ਜਦ ਤੰਦੀ ਉੱਤੇ ਵੱਜਦਾ ਤਾਂ ਤੰਦੀ ਹੇਠ ਰੱਖੀ ਰੂੰ ਦੂਰ ਜਾ ਕੇ ਡਿੱਗਦੀ ਸੀ ਅਤੇ ਇਸ ਡਿੰਬਲ ਨੂੰ ਧੁਣਧੁਣੀ ਕਹਿੰਦੇ ਸਨ। ਇਸ ਸਾਰੀ ਮਸ਼ੀਨ ਨੂੰ ਇੱਕ ਹੋਰ ਵੰਝ ਦੀ ਕਮਾਣੀ ਨਾਲ ਸੱਤ ਨਾਲ ਬੰਨ੍ਹਿਆ ਹੁੰਦਾ ਸੀ।
ਇਹ ਬੰਝ ਦੀ ਫਾਕੜ ਵਹਿੰਗੀ ਦੀ ਫੱਟੀ ਵਰਗੀ ਹੁੰਦੀ ਸੀ। ਇਹ ਵਹਿੰਗੀ ਛੱਤ ਨਾਲ ਬੰਨ੍ਹੀ ਜਾਂਦੀ ਅਤੇ ਬਾਅਦ ਵਿੱਚ ਇਸ ਦੇ ਦੋਵੇਂ ਸਿਰੇ ਰੂੰ ਪਿੰਜਣੀ ਦੇ ਡੰਡੇ ਦੇ ਦੋ ਸਿਰਿਆਂ ਨਾਲ ਰੱਸੀ ਨਾਲ ਬੰਨ੍ਹ ਦਿੱਤੇ ਜਾਂਦੇ ਸਨ। ਇਸ ਤਰ੍ਹਾਂ ਸਾਰੀ ਹੀ ਧੁਣਖੀ ਬੰਝ ਦੇ ਸਪਰਿੰਗ ਨਾਲ ਲਟਕ ਜਾਂਦੀ ਸੀ। ਧੁਣਖੀ ਚਲਾਉਣ ਵਾਲਾ ਬੰਦਾ ਤੰਦੀ ਨੂੰ ਰੂੰ ਦੀ ਪੰਡ ਵਿੱਚ ਰੱਖ ਦਿੰਦਾ ਸੀ ਅਤੇ ਧੁਣਧੁਣੀ ਨਾਲ ਤੰਦੀ ਨੂੰ ਸੱਟ ਮਾਰਦਾ ਸੀ। ਇਸ ਤਰ੍ਹਾਂ ਰੂੰ ਬਹੁਤ ਤੇਜ਼ੀ ਨਾਲ ਪਿੰਜਿਆ ਜਾਂਦਾ ਸੀ। ਧੁਣਖੀ ਚਲਾਉਣ ਵਾਲੇ ਦੇ ਖੱਬੇ ਹੱਥ ਵਿੱਚ ਧੁਣਖੀ ਦਾ ਡੰਡਾ ਅਤੇ ਸੱਜੇ ਹੱਥ ਵਿੱਚ ਧੁਣਧੁਣੀ ਹੁੰਦੀ ਸੀ। ਤੇਰੇ ਦੁੱਖਾਂ ਨੇ ਵੈਰੀਆ ਮੇਰੀ ਰੂੰ ਵਾਂਗ ਜਿੰਦ ਪਿੰਜਤੀ। ਸੋ ਕਈ ਵਾਰ ਵਿੱਚ ਵਿਚਾਲਿਓਂ ਰੂੰ ਪਿੰਜਣ ਤੋਂ ਰਹਿ ਜਾਂਦੀ ਸੀ। ਜਿਹੜਾ ਹਿੱਸਾ ਪਿੰਜਣੋਂ ਰਹਿ ਜਾਂਦਾ, ਉਸ ਨੂੰ ਕੱਚਾ ਰੂੰ ਕਹਿੰਦੇ ਸਨ। ਉਸ ਨੂੰ ਦੁਬਾਰਾ ਪਿੰਜਣਾ ਪੈਂਦਾ ਸੀ। ਤੇਲੀਆ ਨਾ ਤਾੜਾ ਚੁੱਕ ਲਈਂ, ਅਜੇ ਕੱਚੇ ਰੂੰ ਦਾ ਪਿਆ ਈ ਖਿਲਾਰਾ, ਤੇਲੀਆ ਨਾ ਤਾੜਾ ਚੁੱਕ ਲਈਂ। ਹੁਣ ਘਰਾਂ ਵਿੱਚ ਨਾ ਚਰਖਾ ਹੈ, ਹੁਣ ਘਰਾਂ ਵਿੱਚ ਨਾ ਚਰਖਾ ਹੈ ਅਤੇ ਨਾ ਤਰਿੰਜਣ। ਇੱਕ ਗੱਲ ਕਰਨੋਂ ਰਹਿ ਗਈ ਕਿ ਰੂੰ ਪਿੰਜਣੀ ਦੇ ਕੁਝ ਸਮਾਂ ਮਗਰੋਂ ਰੂੰ ਪਿੰਜਣ ਵਾਲੀਆਂ ਮਸ਼ੀਨਾਂ ਵੀ ਆ ਗਈਆਂ ਸਨ। ਤਦ ਰੂੰ ਪਿੰਜਣ ਦੀ ਸੌਖ ਹੋ ਗਈ। ਅੱਜ ਇਹ ਚਰਖੇ ਦੀ ਸਨਅਤ ਖਤਮ ਹੋ ਗਈ ਹੈ ਅਤੇ ਇਸ ਨਾਲ ਸੰਬੰਧਿਤ ਸਾਰੇ ਸੰਦ ਆਪਣੇ ਸਹਿਜ ਕਰਮ ਵਿੱਚ ਖਤਮ ਹੋ ਗਏ ਹਨ। ਇਹ ਧੁਣਖੀ ਜਾਂ ਰੂੰ ਪਿੰਜਣੀ ਜਾਂ ਤਾੜਾ ਕਿਸੇ ਅਜਾਇਬ ਘਰ ਵਿੱਚੋਂ ਹੀ ਦਿਸ ਸਕਦਾ ਹੈ। ਸੋ ਇਹ ਰੂੰ ਪਿੰਜਣੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਇਹ ਪੁਰਾਣੀਆਂ ਚੀਜ਼ਾਂ ਦਿਖਾ ਸਕਾਂ। ਸੋ ਇਹ ਜਿਹੜੀ ਮਸ਼ੀਨ ਹੁੰਦੀ ਤੀ, ਇੱਥੇ ਇਹਦੇ ਰੂੰ ਪਾਈ ਜਾਂਦੀ ਤੀ। ਕਪਾਹ ਹੁੰਦੀ ਜਿਹੜੀ ਚੁੱਕ ਕੇ ਲਿਆਂਦੀ ਜਾਂਦੀ ਤੀ ਖੇਤਾਂ ਵਿੱਚੋਂ, ਉਹ ਇੱਥੇ ਪਾਈ ਜਾਂਦੀ ਤੀ। ਜਿਹੜੇ ਵੜੇਵੇਂ ਤੀ ਉਹ ਅੰਦਰਲੇ ਪਾਸੇ ਡਿੱਗੀ ਜਾਂਦੀ ਤੀ, ਜਿਹੜੀ ਰੂੰ ਹੁੰਦੀ ਤੀ ਉਹ ਦੂਸਰੇ ਪਾਸੇ ਡਿੱਗੀ ਜਾਂਦੀ ਤੀ। ਇਸ ਤਰ੍ਹਾਂ ਇਸ ਸੰਦ ਦੀ ਵਰਤੋਂ ਕਪਾਹ ਵਿੱਚੋਂ ਵੜੇਵੇਂ ਵੱਖ ਕਰਨ ਲਈ ਕੀਤੀ ਜਾਂਦੀ ਸੀ। ਸੋ ਇਹ ਦੇਸੀ ਮਸ਼ੀਨ ਵੀ ਘਰਾਂ ਵਿੱਚੋਂ ਅਲੋਪ ਹੁੰਦੀ ਜਾ ਰਹੀ ਆ, ਜਿਸ ਨੂੰ ਕਿ ਸਾਂਭਣ ਦੀ ਲੋੜ ਹੈ।
ਸੋ ਇਹ ਤੀ ਅੱਜ ਦਾ ਬਲੌਗ, ਜਿਹਦੇ ਵਿੱਚ ਅੱਜ ਮੈਂ ਤੁਹਾਨੂੰ ਰੂੰ ਵੇਲਣੇ ਬਾਰੇ ਜਾਣਕਾਰੀ ਦਿੱਤੀ ਆ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਕਿਸੇ ਦਿਨ ਹੋਰ ਤੁਹਾਨੂੰ ਆਉਣ ਵਾਲੇ ਬਲੌਗ ਵਿੱਚ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ, ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।